ਇਸ਼ਕ ਹਕੀਕਤ ਅੱਜ ਦੀ ਬੁੱਲ੍ਹਿਆ, ਬਸ ਜਿਸਮਾਂ ਨੂੰ ਪਾਉਣਾ। ਭਰ ਜਾਂਦਾ ਮਨ ਇੱਕ ਤੋਂ ਜਦ, ਉਹ ਦਿਲ ਦੂਜੀ ਥਾਂ ਤੇ ਲਾਉਣਾ, ਉਹ ਦਿਲ ਦੂਜੀ ਥਾਂ ਤੇ ਲਾਉਣਾ। ਰੂਹਾਂ ਵਾਲੇ ਇਸ਼ਕ ਦੀ ਹੁਣ ਗੱਲ ਕਿਤੇ ਨਾ ਲੱਭੇ, ਤੇਰੇ ਵਰਗਾ ਕੋਈ ਨਹੀਂ ਬੁੱਲ੍ਹਿਆ। ਉਂਝ ਆਸ਼ਿਕ ਬਣ ਗਏ ਸਭੇ, ਉਂਝ ਆਸ਼ਿਕ ਬਣ ਗਏ ਸਭੇ। ਲੋਕੀ ਇਸ਼ਕ ਇਸ਼ਕ ਕਰ ਲੈਂਦੇ ਨੇ, ਅਸੀਂ ਇਸ਼ਕ ਦੀ ਪੀੜ ਜਰ ਬੈਠੇ। ਹੋ ਲੋਕੀ ਯਾਰ ਲੱਭਣ ਨੂੰ ਫਿਰਦੇ ਨੇ, ਅਸੀਂ ਲੱਭਿਆ ਯਾਰ ਗਵਾ ਬੈਠੇ, ਅਸੀਂ ਲੱਭਿਆ ਯਾਰ ਗਵਾ ਬੈਠੇ। ਇਸ਼ਕ ਖੁਦਾ ਦਾ ਸੋਹਣਾ ਮੰਦਰ, ਕੋਈ ਵਿਰਲਾ ਅੰਦਰ ਜਾਵੇ। ਜੋ ਦਰਵਾਜ਼ਾ ਜਾਏ ਲੰਘ ਮੁਰੀਦਾ, ਮੁੜ ਵਾਪਸ ਕਦੇ ਨਾ ਆਵੇ, ਮੁੜ ਵਾਪਸ ਕਦੇ ਨਾ ਆਵੇ। ਇਸ਼ਕ ਪੀਤਾ ਤੇ ਇਸ਼ਕ ਹੀ ਖਾਧਾ, ਹੋਇਆ ਕਮਲਾ ਝੱਲਾ ਤੂੰ। ਬੁੱਲ੍ਹਿਆ ਸਾਰੀ ਦੁਨੀਆ ਛੱਡ ਗਈ, ਤੇ ਬਾਕੀ ਰਹਿ ਗਿਆ ਕੱਲਾ ਤੂੰ, ਬਾਕੀ ਰਹਿ ਗਿਆ ਕੱਲਾ ਤੂੰ। ਬਸ ਕਰ ਦਿਲਾ ਛੱਡ ਦੇ ਖਹਿੜਾ, ਛੱਡ ਦੇ ਰਾਮ ਕਹਾਣੀ ਤੂੰ। ਤੂੰ ਰੁਲਿਆ ਤੇ ਕੀ ਹੋਇਆ, ਸ਼ਾਹ ਵੀ ਗਲੀਆਂ ਵਿੱਚ ਰੁਲਦੇ ਵੇਖੇ, ਸ਼ਾਹ ਵੀ ਗਲੀਆਂ ਵਿੱਚ ਰੁਲਦੇ ਵੇਖੇ।
ਮੁੱਲਾ ਰਹਿਣ ਦੇ ਝਗੜੇ ਜੰਨਤ ਦੇ, ਜਿੰਦ ਸੱਜਣ ਦੇ ਵਿਹੜੇ ਵੜ ਗਈ ਏ। ਸਾਨੂੰ ਲੋੜ ਨਾ ਹੋਰ ਕਿਸੇ ਜ਼ਮਾਨੇ ਦੀ, ਹੋ ਰੂਹ ਕਲਮਾ ਪਿਆਰ ਦਾ ਪੜ੍ਹ ਗਈ ਏ, ਹੋ ਰੂਹ ਕਲਮਾ ਪਿਆਰ ਦਾ ਪੜ੍ਹ ਗਈ ਏ। ਕੋਈ ਇੰਜ ਦਾ ਮੰਤਰ ਪੜ੍ਹ ਵੇ ਜੋਗੀ, ਓ ਮੈਨੂੰ ਯਾਰ ਮਨਾਉਣਾ ਆ ਜਾਵੇ। ਕੋਈ ਇਹੋ ਜਿਹਾ ਚਿੱਲਾ ਦੱਸ ਵੇ ਪੀਰਾ, ਓ ਮੈਨੂੰ ਮੈਂ ਮੁਕਾਉਣਾ ਆ ਜਾਵੇ, ਓ ਮੈਨੂੰ ਮੈਂ ਮੁਕਾਣਾ ਆ ਜਾਵੇ। ਵਿਕਦੇ ਵਿੱਚ ਬਾਜ਼ਾਰ ਦੇ ਲੋਕੀ, ਇਸ ਨਗਰੀ ਦੇ ਸਾਰੇ ਲੋਕੀ। ਅੰਦਰੋਂ ਖਾਲੀ ਮੂੰਹ ਤੇ ਹਾਸਾ, ਸਾਰੇ ਨੇ ਬੇਇਤਬਾਰੇ ਲੋਕੀ। ਵਿਕਦੇ ਵਿੱਚ ਬਾਜ਼ਾਰ ਦੇ ਲੋਕੀ। ਕੌਣ ਕਿਸੇ ਦਾ ਦਰਦੀ ਇੱਥੇ, ਸਾਰੇ ਕਰਨ ਨਜ਼ਾਰੇ ਲੋਕੀ। ਵਿਕਦੇ ਵਿੱਚ ਬਾਜ਼ਾਰ ਦੇ ਲੋਕੀ, ਇਸ ਨਗਰੀ ਦੇ ਸਾਰੇ ਲੋਕੀ, ਇਸ ਨਗਰੀ ਦੇ ਸਾਰੇ ਲੋਕੀ। ਮੰਦੇ ਹਾਲ ਉਮਰ ਲੰਘਾਈ, ਚੰਗੇ ਵੇਲੇ ਦੀ ਚਾਹ ਵਿੱਚ। ਸੱਜਣ ਬੇਪਰਵਾਹ ਨਿਕਲੇ, ਛੱਡ ਗਏ ਕੱਲਿਆਂ ਰਾਹ ਵਿੱਚ, ਛੱਡ ਗਏ ਕੱਲਿਆਂ ਰਾਹ ਵਿੱਚ। ਇੱਕ ਦਿਨ ਸਭ ਨੇ ਤੁਰ ਜਾਣਾ, ਚਾਹੇ ਲੱਖ ਕਰੀਏ ਫਰਿਆਦਾਂ। ਹੋ ਦਿਲ ਮਿਲਿਆਂ ਦੇ ਮੇਲੇ ਇੱਥੇ, ਤੇ ਵਿਛੜ ਗਿਆਂ ਦੀਆਂ ਯਾਦਾਂ, ਤੇ ਵਿਛੜ ਗਿਆਂ ਦੀਆਂ ਯਾਦਾਂ। ਕੈਸੀ ਰਮਜ ਫਕੀਰਾ ਤੇਰੀ, ਸ਼ਹਿਦ ਗੁੜੇ ਤੋਂ ਵੀ ਮਿੱਠੀ। ਆਈ ਜਵਾਨੀ ਹਰ ਕੋਈ ਦੇਖੇ, ਜਾਂਦੀ ਕਿਸੇ ਨਾ ਡਿੱਠੀ। ਕੀ ਬੁਨਿਆਦ ਬੰਦਿਆ ਤੇਰੀ, ਅੰਤ ਮਿੱਟੀ ਦਾ ਮਿੱਟੀ, ਅੰਤ ਮਿੱਟੀ ਦਾ ਮਿੱਟੀ। ਜੇਕਰ ਤੁਹਾਨੂੰ ਸਾਡਾ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ।